ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੌਜੂਦਾ ਮੰਤਰੀ ਫਸ ਗਏ ਕਸੂਤੇ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਵਾਦ ਉਹ ਨਹੀਂ ਖਤਮ ਹੋ ਰਿਹਾ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ। ਦੂਸਰੇ ਪਾਸੇ ਕਿਸਾਨਾਂ ਨੇ ਪਿੰਡਾਂ ਦੇ ਵੜਨ ਦੇ ਵਿੱਚੋਂ ਮਨਾਹੀ ਕਰ ਦਿੱਤੀ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਨੂੰ। ਹਰ ਰੋਜ਼ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਜਿੱਥੇ ਕਿ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ, ਵਿਰੋਧ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ। ਲੇਕਿਨ ਹੁਣ ਇੱਕ ਵੱਡੀ ਖਬਰ ਆ ਗਈ ਹੈ ਆ ਰਹੀ ਹੈ, ਸੂਬੇ ਦੇ ਵਿੱਚ ਗੈਂਗਸਟਰਾਂ ਨੂੰ ਜੀ ਜੀ ਕਹਿਣ ਲੱਗ ਪਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਦੇ ਦੁਆਰਾ, ਯਾਨੀ ਕਿ ਰੱਜ ਕੇ ਖਿੱਲੀ ਉਡਾਈ ਜਾ। ਕੀ ਹੁਣ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਉੱਤੇ ਕੋਈ ਐਕਸ਼ਨ ਲੈਣਗੇ? ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਪੰਜਾਬ ਵਿੱਚ ਆਮ ਆਦਮੀ ਪਾਰਟੀ ਸਰਕਾਰ ਵਿੱਚ ਬਾਗਬਾਨੀ ਮੰਤਰੀ ਮਹਿੰਦਰ ਭਗਤ ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਪਾਕਿਸਤਾਨੀ ਡੌਨ ਸ਼ਹਿਜ਼ਾਦ ਭੱਟੀ ਨੂੰ ਜੀ ਕਹਿ ਕੇ ਸਨਮਾਨਿਤ ਕਰਕੇ ਵਿਵਾਦਾਂ ਵਿੱਚ ਘਿਰ ਗਏ ਨੇ। ਯਾਨੀ ਕਿ ਮਹਿੰਦਰ ਭਗਤ ਜਿਹੜੇ ਨੇ, ਜਿਨ੍ਹਾਂ ਨੇ ਜਿਮਨੀ ਚੋਣ ਜਿੱਤੀ ਸੀ ਹਲਕਾ ਜਲੰਧਰ ਵੈਸਟ ਤੋਂ, ਜਿੱਤਣ ਤੋਂ ਬਾਅਦ ਉਹ ਮੰਤਰੀ ਬਣਾਏ ਗਏ ਬਾਗਬਾਨੀ ਦੇ। ਲੇਕਿਨ ਇਹ ਕੀ ਕਹਿੰਦੇ ਨੇ ਗੈਂਗਸਟਰਾਂ ਨੂੰ? ਡੌਨ ਬਿਸ਼ਨੋਈ, ਜਿਹੜੇ ਬਿਸ਼ਨੋਈ ਵਰਗੇ ਗੈਂਗਸਟਰ ਨੇ, ਜਿਹੜੇ ਡੌਨ ਨੇ ਸ਼ਹਿਜ਼ਾਦਾ ਭੱਟੀ ਵਰਗੇ ਜਿਹੜੇ ਪਾਕਿਸਤਾਨ 'ਚ ਰਹਿੰਦੇ ਨੇ, ਉਹਨਾਂ ਨੂੰ ਜੀ ਜੀ ਕਹਿੰਦੇ ਨੇ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ, ਬਿਸ਼ਨੋਈ ਜੀ ਭੱਟੀ ਜੀ ਕਹਿਣ ਵਾਲਾ, ਉਸ ਦੀ ਵੀਡੀਓ ਨੈਟ ਉੱਤੇ ਵਾਇਰਲ ਹੋ ਗਿਆ। ਯਾਨੀ ਕਿ ਮਹਿੰਦਰ ਲਾ ਜਿਹੜੇ ਮਹਿੰਦਰ ਭਗਤ ਨੇ, ਉਹ ਲਾਰੈਂਸ ਬਿਸ਼ਨੋਈ ਜਿਹੜੇ ਪੰਜਾਬ ਦੇ ਇੱਕ ਬਹੁਤ ਵੱਡੇ ਗੈਂਗਸਟਰ ਨੇ, ਦੂਸਰੇ ਪਾਸੇ ਪਾਕਿਸਤਾਨ ਦੇ ਡੌਨ ਸ਼ਹਿਜ਼ਾਦਾ ਭੱਟੀ ਨੂੰ ਜੀ ਜੀ ਕਹਿ ਕੇ ਕਹਿ ਰਹੇ ਨੇ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸੂਬੇ ਦੇ ਮੁੱਖ ਮੰਤਰੀ ਕੀ ਭਗਵੰਤ ਮਾਨ ਮਹਿੰਦਰ ਭਗਤ ਉੱਤੇ ਕੋਈ ਐਕਸ਼ਨ ਕਰਨਗੇ? ਇਸ ਤੇ ਗੱਲਬਾਤ ਕਰਦੇ ਹਾਂ। ਇਹ ਵੀਡੀਓ ਅੱਠ ਅਪ੍ਰੈਲ ਦਾ ਹੈ, ਪਰ ਸੱਤ ਅਪ੍ਰੈਲ ਦੀ ਰਾਤ ਨੂੰ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਹੋਏ ਗ੍ਰਨੇਡ ਹਮਲੇ ਤੋਂ ਬਾਅਦ ਇਹ ਹੁਣ ਵਾਇਰਲ ਹੋ ਰਿਹਾ ਹੈ। ਦਰਅਸਲ ਕੁਝ ਦਿਨ ਪਹਿਲਾਂ ਪਾਕਿਸਤਾਨੀ ਡਾਕਟਰ ਸ਼ਹਿਜ਼ਾਦ ਭੱਟੀ ਨੇ ਇੱਕ ਰੀਲ ਇੰਟਰਨੈਟ ਮੀਡੀਆ ਤੇ ਸਾਂਝੀ ਕੀਤੀ ਸੀ। ਇਸ ਵਿੱਚ ਉਸਨੇ ਕਹਿ ਰਿਹਾ ਹੈ ਕਿ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ ਜਾਂ ਨਹੀਂ, ਜੇਕਰ ਇਸ ਤੇ ਸੁਣਵਾਈ ਨਹੀਂ ਹੁੰਦੀ ਤਾਂ ਇੱਕ ਹਫ਼ਤੇ ਦੇ ਅੰਦਰ ਦੁਬਾਰਾ ਸੁਣਵਾਈ ਕੀਤੀ ਜਾਵੇਗੀ। ਇਸ ਰੀਲ ਵਿੱਚ ਭੱਟੀ ਨੇ ਪੰਜਾਬ ਸਰਕਾਰ ਦੇ ਮੰਤਰੀ ਮਹਿੰਦਰ ਭਗਤ ਦੀ ਇੱਕ ਵੀਡੀਓ ਕਲਿੱਪ ਦੀ ਪੋਸਟ ਕੀਤੀ, ਜਿਸ ਵਿੱਚ ਉਹ ਬਿਸ਼ਨੋਈ ਅਤੇ ਭੱਟੀ ਜੀ ਨੂੰ ਜੀ ਜੀ ਕਹਿ ਰਹੇ ਨੇ। ਇਸ ਰੀਲ ਵਿੱਚ ਸ਼ਹਿਜ਼ਾਦ ਭੱਟੀ ਨੇ ਕਿਹਾ, ਦੇਖੋ ਸਾਡੀ ਕਿੰਨੀ ਚੜ੍ਹਾਈ ਹੈ, ਪੰਜਾਬ ਸਰਕਾਰ ਦੇ ਮੰਤਰੀ ਸਾਨੂੰ ਜੀ ਕਹਿ ਕੇ ਬੁਲਾਉਂਦੇ ਹਨ। ਯਾਨੀ ਕਿ ਜੀ ਕਹਿ ਕੇ ਆਮ ਆਦਮੀ ਪਾਰਟੀ ਦੇ ਮੰਤਰੀ ਮਹਿੰਦਰ ਭਗਤ ਕਸੂਤੇ ਫਸ ਗਏ ਨੇ। ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਗੈਂਗਸਟਰਾਂ ਦਾ ਖਾਤਮਾ ਕਰਨਾ ਹੈ, ਦੂਸਰੇ ਪਾਸੇ ਜਿਹੜੇ ਲਾਰੈਂਸ ਬਿਸ਼ਨੋਈ ਨੂੰ, ਜੀ ਕਹਿਣਾ, ਜਿਹੜੇ ਭਾਰਤ ਦੇ ਇੱਕ ਨਾਮੀ ਗ੍ਰਾਮੀ ਗੈਂਗਸਟਰ ਨੇ, ਤੇ ਦੂਸਰੇ ਪਾਸੇ ਪਾਕਿਸਤਾਨ ਦੇ ਡੌਨ ਸ਼ਹਿਜ਼ਾਦਾ ਨੂੰ, ਜਿਹੜੇ ਭੱਟੀ ਦੇ ਨਾਮ ਨਾਲ ਜਾਣੇ ਜਾਂਦੇ ਨੇ। ਹੁਣ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਮਹਿੰਦਰ ਲਾਲ ਭਗਤ। ਜੇਕਰ ਮਹਿੰਦਰ ਭਗਤ ਵਰਗੇ ਮੰਤਰੀ ਆਮ ਆਦਮੀ ਪਾਰਟੀ ਦੇ ਗੈਂਗਸਟਰਾਂ ਨੂੰ ਜਾਂ ਜਿਹੜੇ ਡੌਨ ਨੇ ਉਹਨਾਂ ਨੂੰ ਜੀ ਜੀ ਕਹਿ ਕੇ ਬੁਲਾਉਣਗੇ, ਤਾਂ it means ਇਹਨਾਂ ਦਾ ਸਨਮਾਨ ਕਰ ਰਹੇ ਨੇ। ਕੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਉੱਤੇ ਐਕਸ਼ਨ ਲੈਣਗੇ? ਕਿਉਂਕਿ ਜਿਸ ਦਿਨ ਜੀ ਕਿਹਾ, ਉਸ ਤੋਂ ਦੂਜੇ ਦਿਨ ਬਾਅਦ ਹਮਲਾ ਹੋ ਗਿਆ ਮਨੋਰੰਜਨ ਕਾਲੀਆ ਦੇ ਘਰ ਦੇ ਵਿੱਚ ਬੰਬ ਧਮਾਕੇ ਦਾ। ਹਾਲਾਂਕਿ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਲੇਕਿਨ ਵਿਵਾਦਾਂ ਵਿੱਚ ਘਿਰ ਗਏ ਨੇ ਘਿਰ ਗਏ ਨੇ ਮਹਿੰਦਰ ਲਾਲ ਭਗਤ। ਧੰਨਵਾਦ।